ਸਾਡਾ ਮੇਨ ਡਿਊਟੀ ਹੈ। ਇਹਦੇ ਜਸ ਸੇਵਾ ਸੁਸਾਇਟੀ ਨੇ ਪਿਛਲੀ ਵਾਰ ਵੀ ਸਾਡੇ ਨਾਲ ਮਿਲ ਕੇ, ਤੁਹਾਨੂੰ ਯਾਦ ਹੋਣਾ, ਡਰੋਨਸ ਦੇ ਰਾਹੀਂ ਆਪਾਂ ਕਾਫੀ ਚਾਈਨਾ ਡੋਰ ਦੇ ਉੱਤੇ ਅ, ਜਿਹੜਾ ਪ੍ਰੀਵੈਂਸ਼ਨ ਤੇ ਇਨਫੋਰਸਮੈਂਟ ਦੇ ਵੱਲ ਧਿਆਨ ਦਿੱਤਾ ਸੀ ਔਰ ਬੜੇ ਅੱਛੇ ਰਿਜ਼ਲਟ ਆਏ ਸੀ। ਹੁਣ ਇਸ ਵਾਰ ਵੀ ਇਹ ਅ, ਹਰਸਿਮਰਨ ਸਿੰਘ ਜਿਹੜੇ ਤੇ ਉਹਨਾਂ ਦੀ ਟੀਮ ਹੈ, ਉਹਨਾਂ ਨੇ, ਮੈਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਸ਼ਲਾਘਾ ਵੀ ਕਰਦਾ ਇਸ ਗੱਲ ਦੀ ਕਿ ਉਹਨਾਂ ਨੇ ਇਸ ਅ, ਚੀਜ਼ 'ਚ ਪਹਿਲ ਕਦਮੀ ਕੀਤੀ ਹੈ ਔਰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਸ- ਨਾਲ ਰਲ ਕੇ ਟੂ ਵੀਲਰ ਦੇ ਉੱਤੇ ਜਿਹੜੇ ਮੈਟਲ ਸੇਫਟੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਨੈਕ ਸੇਵਰ, ਇੱਕ ਰਿੰਗਸ ਨੇ, ਵਾਇਰ ਦਾ ਇੱਕ ਪ੍ਰੀਵੈਂਸ਼ਨ ਹੈ ਜੋ ਕਿ ਟੂ ਵੀਲਰ ਦੇ ਉੱਤੇ ਲੱਗਦਾ, ਜਿਸ ਨਾਲ ਕਿ ਇਮੀਡੀਏਟ ਜਿਹੜੀ ਹੈ ਅ, ਚਾਈਨਾ ਡੋਰ ਜੇ ਕਿਤੇ ਬੰਦਾ ਉਲਝਦਾ ਵੀ ਹੈ, ਉਹਦੇ ਚੋਂ ਪਹਿਲਾਂ ਆ ਕੇ ਉਹਨੂੰ ਟਾਈਮ ਮਿਲ ਜਾਂਦਾ ਕਿ ਉਹ ਆਪਣੇ ਆਪ ਨੂੰ ਬਚਾ ਸਕੇ ਔਰ ਇੱਕ ਤਰ੍ਹਾਂ ਦਾ ਉਹਨੂੰ ਮੈਂ ਸਮਝਦਾ ਕਿ ਸ਼ੀਲਡ ਹੈ ਜਿਸ ਤੋਂ ਕਿ ਹਿਊਮਨ ਲਾਈਫ ਨੂੰ ਪ੍ਰੋਟੈਕਟ ਕੀਤਾ ਜਾਂਦਾ। ਔਰ ਇਹਦੇ 'ਚ ਇਨਫੋਰਸਮੈਂਟ ਜਿਹੜੀ ਆ, ਉਹਦੇ 'ਚ ਵੀ ਕਾਫੀ ਅਸੀਂ ਕੰਮ ਕੀਤਾ। ਜੇ ਦੋ ਹਜ਼ਾਰ ਪੱਚੀ 'ਚ ਦੇਖੀਏ, ਹੁਣ ਤੱਕ ਛੱਬੀ ਦੇ ਸ਼ੁਰੂ ਤੱਕ ਚੌਵੀ ਕੇਸ ਦਰਜ ਹੋਏ ਨੇ ਚਾਈਨਾ ਡੋਰ ਦੇ, ਅਠਾਈ ਲੋਕ ਅਰੈਸਟ ਹੋਏ ਆ, ਚਾਰ ਹਜ਼ਾਰ ਦੋ ਸੌ ਛਿਹੱਤਰ ਜਿਹੜੇ ਰੋਲਸ ਨੇ ਉਹ ਅਸੀਂ ਬਰਾਮਦ ਕੀਤੇ ਔਰ ਇਸੇ ਤਰ੍ਹਾਂ ਇਹ ਕੰਟੀਨਿਊ ਕਰਾਂਗੇ। ਹੁਣ ਜਿਹੜਾ ਕਿਉਂਕਿ ਮੌਸਮ ਆ ਰਿਹਾ ਹੈ ਅ, ਜਿਹਦੇ ਚ ਪਤੰਗਾਂ ਨੇ ਉਡਾਇਆ ਜਾਣਾ ਹੈ ਔਰ ਉਹਦੇ ਚ ਡਰੋਨਸ ਰਾਹੀਂ ਸਪੈਸ਼ਲ ਟੀਮਸ ਅਸੀਂ ਜਸ ਸੇਵਾ ਸੁਸਾਇਟੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਨਾਲ ਲੈ ਕੇ ਉਹ ਕੰਮ ਕਰਾਂਗੇ। ਔਰ ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਨੂੰ ਵੀ ਅਸੀਂ ਟੇਕ ਅਪ ਕਰ ਰਹੇ ਹਾਂ ਕਿ ਸਾਰੇ ਪੁਲਾਂ ਦੇ ਉੱਤੇ ਸਵੀਪਿੰਗ ਟੀਮਸ ਲਾਉਣ, ਜਿਵੇਂ ਪਿਛਲੇ ਸਾਲ ਲਾਈਆਂ ਸੀ, ਤਾਂ ਕਿ ਜੇ ਕੋਈ ਚੋ- ਡੋਰ ਵਗੈਰਾ ਉੱਤੇ ਫਸੀ ਹੋਈ ਹੈ, ਉਹਨੂੰ ਇਮੀਡੀਏਟਲੀ ਰਿਮੂਵ ਕੀਤਾ ਜਾਵੇ।
ਸਰ, ਸਪਲਾਈ ਚੇਨ ਤੋੜਨ ਲਈ ਖਾਸ
ਉਹ ਤਾਂ ਬੈਕਵਰਡ ਲਿੰਕੇਜਸ ਤੇ ਕੰਮ ਕਰ ਰਹੇ ਹਾਂ। ਜੇ ਤੁਹਾਡੇ ਸਾਹਮਣੇ ਆਪਾਂ ਦੱਸ ਰਹੇ ਹਾਂ, ਚਾਰ ਹਜ਼ਾਰ ਦੋ ਸੌ ਛਿਹੱਤਰ ਜੇ ਰਿਕਵਰੀ ਹੈ, ਮੈਨੂੰ ਲੱਗਦਾ ਕਾਫੀ ਸਿਗਨੀਫੀਕੈਂਟ ਹੈਗੀ ਹੈ ਔਰ ਬੈਕਵਰਡ ਲਿੰਕੇਜਸ ਇਹਦੇ ਵਿੱਚ ਸਾਰਿਆਂ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ।
ਅੱਛਾ, ਪਾਕਿਸਤਾਨੀ ਹੁਣ ਡੋਰ ਵੀ ਆਣੀ ਸ਼ੁਰੂ ਹੋ ਗਈ ਹੈ ਜੀ, ਉਹ ਉਹਦੀ ਲਈ?
ਦੇਖੋ, ਮੈਂ ਉਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ because ਉਹ ਟੈਕਨੀਕਲ ਜਿਹੀ ਗੱਲ ਹੈ ਕਿ ਚਾਈਨਾ ਡੋਰ ਬਾਰੇ ਇਹਨੂੰ ਜ਼ਿਆਦਾ ਕਹਿੰਦੇ, because ਇਹ ਜੋ ਮੈਨੂੰ ਲੱਗਦਾ ਕਿ ਫਿਸ਼ਿੰਗ ਨੈਟਸ ਟਾਈਪ ਚੀਜ਼ ਹੈਗੀ ਹੈ ਜਿਹੜੀ ਕਿ ਫਿਸ਼ਰਮੈਨ ਯੂਜ਼ ਕਰਦੇ ਆ ਔਰ ਇਹਦਾ ਤੋੜ ਕੋਈ ਨਹੀਂ ਹੈਗਾ। ਇਮੀਡੀਏਟਲੀ ਬੰਦੇ ਔਰ ਪੰਛੀ, ਅਹ ਜਿਹੜੇ ਪੰਛੀ ਨੇ ਪੰਛੀ ਨੇ ਸਾਡੇ ਐਨੀਮਲਸ, ਉਹਨਾਂ ਨੂੰ ਵਾਸਤੇ ਵੀ ਇੱਕ ਵੱਡਾ ਇੱਕ ਇਹ ਉਹਨਾਂ ਵਾਸਤੇ ਡੇਂਜਰ ਹੈਗੀ ਹੈ ਔਰ ਕਿੰਨੀ ਕਿੰਨੀਆਂ ਹੀ ਇੰਜਰੀਜ਼ ਹੋਈਆਂ ਪਿਛਲੇ ਟਾਈਮ 'ਚ ਔਰ ਅ, ਲੋਕਾਂ ਦੀਆਂ ਕੀਮਤੀ ਜਾਨਾਂ ਵੀ ਗਈਆਂ। ਸੋ ਮੇਰੀ ਬੇਨਤੀ ਹੈ ਕਿ ਸ਼ੌਕ ਆਪਣੇ ਜ਼ਰੂਰ ਪੂਰੇ ਕਰੋ, but not at the cost of society ਔਰ ਲੋਕਾਂ ਦੀ ਜਾਨ ਨੂੰ ਖਤਰਾ 'ਚ ਨਾ ਪਾਓ।
ਸਰ, ਇੰਸਟਾਗ੍ਰਾਮ ਤੇ ਸ਼ਰੇਆਮ ਲਿੰਕ ਪਾ ਕੇ ਉਹ ਅਗਲੇ ਕਹਿ ਰਹੇ ਕਿ ਡੋਰ ਜਿੰਨੀ ਚਾਹੀਦੀ ਹੋਮ ਡਿਲੀਵਰੀ ਲੈ ਲਓ, ਉੱਤੇ ਕੀ ਕਾਰਵਾਈ?
ਉਹਦੇ ਤੇ ਦੇਖੋ, ਜੇ ਸਾਡੇ ਕੋਲ ਧਿਆਨ ਚ ਆਉਂਦੀ ਹੈ, ਆਪਾਂ ਜ਼ਰੂਰ ਤੁਹਾਡੇ ਵੀ ਧਿਆਨ ਚ ਆਈ ਹੈ, ਸਾਨੂੰ ਦੱਸੋ, ਇਮੀਡੀਏਟ ਕਾਰਵਾਈ ਕਰਾਂਗੇ ਜੀ।
ਸਰ, ਕੱਲ੍ਹ ਸੀਟੀਵੀ ਥਾਣੇ ਦੇ ਵਿੱਚ ਪੁਲਿਸ ਦੇ ਵੱਲੋਂ ਡਰੋਨ।